ਬੰਦ ਹੋ ਗਏ ਨੇ, ਕਾਰਪੋਰੇਟ ਜੋ ਕੰਪਨੀਆਂ ਹੈ ਉਸ ਦੇ ਵਿੱਚ ਵੀ ਦਿੱਕਤ ਆ ਰਹੀ ਹੈ।
ਹਾਂਜੀ,
ਕਿਵੇਂ ਸਮਝਿਆ ਜਾਵੇ? ਦਰਸ਼ਕ ਜਿਹੜੇ ਨੇ ਜਾਣਨਾ ਚਾਹੁੰਦੇ ਨੇ ਕਿ ਆਖਿਰ ਇਹ ਹੋਇਆ ਕੀ ਹੈ।
ਦੇਖੋ, ਅੱਜ ਦੀ ਡੇਟ ਦੇ ਵਿੱਚ ਅਗਰ ਤੁਸੀਂ ਦੇਖੋ ਕਿ ਨੜਿੰਨਵੇਂ ਪਰਸੈਂਟ ਬਿਜ਼ਨਸ ਜਿਹੜਾ ਹੈਗਾ ਆਨਲਾਈਨ ਚੱਲ ਰਿਹਾ ਹੈਗਾ।
ਨਹੀਂ ਨਹੀਂ, ਆਲੂ ਵਾਲਾ।
ਜੀ।
ਆਨਲਾਈਨ ਬਿਜ਼ਨਸ ਇੰਪੈਕਟ ਹੁੰਦਾ ਜਦੋਂ ਕੋਈ ਵੀ ਸਰਵਿਸ ਇੰਪੈਕਟ ਹੋਏਗੀ। ਇਹਦੇ ਵਿੱਚ ਕੀ ਹੋਇਆ ਕਿ ਮਾਈਕਰੋਸਾਫਟ ਦਾ ਐਜ਼ਿਓਰ ਸਰਵਰ ਜਿਹੜਾ ਹੈਗਾ ਉਹ ਇੰਪੈਕਟ ਹੋਇਆ। ਮਾਈਕਰੋਸਾਫਟ ਐਜ਼ਿਓਰ ਸਰਵਿਸਿਜ਼ ਦੇ ਉੱਤੇ ਬਹੁਤ ਸਾਰੀ ਕੰਪਨੀਆਂ ਜਿਵੇਂ ਇੰਡੀਗੋ ਵਗੈਰਾ, ਹੋਰ ਬਹੁਤ ਸਾਰੀ ਏਅਰਲਾਈਨ, ਬੈਂਕ ਜਾਂ ਕਾਫੀ ਸਾਰੀ ਕਾਰਪੋਰੇਟ ਇਹਦੇ ਉੱਤੇ ਕੰਮ ਕਰਦੀਆਂ ਨੇ।
ਹੂੰ
ਮਾਈਕਰੋਸਾਫਟ ਔਰ A W S ਨੂੰ ਬੜਾ ਟਰਸਟਡ ਨੇਮ ਸਮਝਿਆ ਜਾਂਦਾ ਹੈ। ਅਗਰ ਆਪਾਂ ਗੱਲ ਕਰਦੇ ਹਾਂ I T world ਦੀਆਂ, ਅਗਰ ਉਹਨਾਂ ਦੇ ਉੱਤੇ ਇੱਦਾਂ ਦੀ ਦਿੱਕਤ ਆਈ ਹੈ ਤਾਂ ਇਹਨਾਂ ਦਾ ਬਹੁਤ ਗਲਤ ਇੰਪੈਕਟ ਇੱਕ ਜਾਏਗਾ। ਲੋਕੀ ਇਹਨਾਂ ਨੂੰ ਮੂਵ ਕਰਨ ਦੀ ਵੀ ਸੋਚਣਗੇ ਵੀ ਆਪਾਂ ਕਿਸੇ ਹੋਰ ਜਗ੍ਹਾ ਮੂਵ ਕਰੀਏ। ਇਹ ਕੋਈ ਅਟੈਕ ਵੀ ਹੋ ਸਕਦਾ ਹੈ।
ਜੀ
ਅਜੇ ਕੰਪਨੀ ਨੇ ਕੁਝ ਡਿਸਕਲੋਜ਼ ਨਹੀਂ ਕੀਤਾ, ਉਹਨਾਂ ਨੇ ਕੋਈ ਰੀਜ਼ਨ ਡਿਸਕਲੋਜ਼ ਨਹੀਂ ਕੀਤਾ ਹੈਗਾ ਵੀ ਇਹ ਹੋਇਆ ਕਿਉਂ ਹੈ ਤੇ ਕਿਸ ਕਰਕੇ ਹੋਇਆ ਹੈ ਤੇ ਪਾਰਟਿਕੂਲਰਲੀ ਕਿਹੜੇ ਡੇਟਾ ਸੈਂਟਰ ਤੇ ਹੋਇਆ, ਜਿਹਦੇ ਨਾਲ ਕਿਹੜੀ ਕਿਹੜੀ ਕੰਟਰੀ ਦੇ ਵਿੱਚ ਜਾਂ ਕਿਹੜੀ ਕਿਹੜੀ ਸਰਵਿਸਿਜ਼ ਦੇ ਵਿੱਚ ਪ੍ਰੋਬਲਮ ਆਈਆਂ ਨੇ। ਉਹਨਾਂ ਨੇ ਹੁਣ ਤੱਕ ਕੋਈ ਡਿਸਕਲੋਜ਼ ਨਹੀਂ ਕੀਤਾ, ਬਟ I believe ਕਿ ਉਹ ਛੇਤੀ ਡਿਸਕਲੋਜ਼ ਕਰਨਗੇ ਕਿ ਵੀ ਕਿੱਥੇ ਕਿੱਥੇ ਉਹਨਾਂ ਨੂੰ ਦਿੱਕਤ ਆਈ ਹੈ।
ਮੰਨਿਆ ਜਾਵੇ ਕਿ ਇਸ ਦੇ ਨਾਲ ਬਹੁਤ ਵੱਡਾ ਨੁਕਸਾਨ ਹੋਏਗਾ, ਚਾਹੇ ਉਹ ਯਾਤਰੀਆਂ ਦੀ ਪਰੇਸ਼ਾਨੀ ਦੀ ਗੱਲ ਹੋਵੇ ਤੇ ਚਾਹੇ ਉਹ ਰੈਵਨਿਊ ਦੇ ਰੂਪ ਦੇ ਵਿੱਚ ਹੋਵੇ, ਕਿਉਂਕਿ ਵੱਡੇ ਪੱਧਰ ਤੇ ਜਦੋਂ ਕੰਮ ਠੱਪ ਹੁੰਦਾ ਹੈ ਤਾਂ ਉਸ ਦੇ ਨਾਲ ਨੁਕਸਾਨ ਹੋਣਾ ਤੈਅ ਹੁੰਦਾ।
ਹਾਂਜੀ, ਡੈਫੀਨੇਟਲੀ। ਦੇਖੋ, ਜਦੋਂ ਏਅਰਲਾਈਨ ਦੀ ਸਰਵਿਸਿਜ਼ ਇੰਪੈਕਟ ਹੁੰਦੀਆਂ ਨੇ ਜਾਂ ਕੋਈ ਵੀ ਟ੍ਰੈਫਿਕ ਨਾ ਜਾਂ Air traffic ਹੈ, ਜਨਰਲ ਟ੍ਰੈਫਿਕ ਵੀ ਇੰਪੈਕਟ ਹੁੰਦਾ ਹੈ, ਤੇ ਉਹਦੇ ਨਾਲ ਬਹੁਤ ਪਰੇਸ਼ਾਨ ਹੁੰਦੇ, ਬੁੱਕ ਕਰਨ ਦੇ ਜਾਂ ਫਲਾਈਟ ਦੀ ਚੈਕਿੰਗ ਕਰਨ ਦੇ ਪ੍ਰੋਸੈਸ ਦੇ ਵਿੱਚ ਉਹ ਸਾਰੇ ਚੀਜ਼ਾਂ ਸਲੋ ਹੋ ਗਈਆਂ, ਆਟੋਮੈਟਿਕਲੀ ਇੰਪੈਕਟ ਹੋਣੀ ਸ਼ੁਰੂ ਹੋ ਜਾਂਦੀ ਹੈ ਕਿਉਂਕਿ ਉਹਨਾਂ ਦੇ ਕਰਕੇ ਡਿਲੇ ਆਉਣਾ ਸ਼ੁਰੂ ਹੋ ਜਾਂਦਾ ਹੈ, ਇੱਕ ਅਨਸਰਟਨ।
ਬਿਲਕੁਲ। ਇਹਦਾ ਪ੍ਰਸਾਰਣ ਬੰਦ ਹੋਇਆ ਹੈ। ਆਸਟ੍ਰੇਲੀਆ ਦੀ ਟੈਲੀਕਾਮ ਕੰਪਨੀ ਟੈਲਸਟਰਾ ਗਰੁੱਪ ਜਿਹੜੀ ਆ ਉਹ ਵੀ ਪ੍ਰਭਾਵਿਤ ਹੋਈ ਹੈ। ਕਲਾਊਡ ਕੰਪਿਊਟਿੰਗ ਪਲੇਟਫਾਰਮ ਦੇ ਵਿੱਚ ਜੋ ਮਾਈਕਰੋਸਾਫਟ ਵੱਲੋਂ ਆਸਟ੍ਰੇਲੀਆ ਦੇ ਵਿੱਚ ਵੀ ਦਿੱਕਤ ਆ ਰਹੀ ਹੈ, ਬ੍ਰਿਟੇਨ ਦੇ ਵਿੱਚ ਵੀ ਦਿੱਕਤ ਆ ਰਹੀ ਹੈ। ਬਹੁਤ ਸਾਰੇ ਜਿਹੜੇ ਨਿਊਜ਼ ਚੈਨਲ ਨੇ ਉਹਨਾਂ ਦੇ ਪ੍ਰਸਾਰਣ ਬੰਦ ਹੋਏ ਨੇ। ਹਾਂਗਕਾਂਗ ਏਅਰਪੋਰਟ ਤੇ ਵੀ ਚੈੱਕ ਇਨ ਜਿਹੜਾ ਹੈ ਉਹ ਠੱਪ ਹੋ ਕੇ ਰਹਿ ਗਿਆ। ਦੁਨੀਆ ਭਰ ਦੇ ਵਿੱਚ ਹਵਾਈ ਸੇਵਾਵਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਦਿੱਕਤਾਂ ਆ ਰਹੀਆਂ ਨੇ। ਬ੍ਰਿਟੇਨ ਦੀ ਰੇਲ ਸੇਵਾ ਪ੍ਰਭਾਵਿਤ ਹੋਈ ਹੈ। ਯੂਕੇ ਦਾ ਸਕਾਈ ਨਿਊਜ਼ ਆਫ ਏਅਰ ਹੋ ਗਿਆ ਹੈ। ਟਿਕਟ ਬੁਕਿੰਗ ਤੇ ਚੈੱਕ ਇਨ ਤੇ ਯਾਤਰੀ ਪਰੇਸ਼ਾਨ ਹੋ ਰਹੇ ਨੇ। ਮਾਈਕਰੋਸਾਫਟ ਦਾ ਸਰਵਰ ਡਾਊਨ ਹੋਇਆ, ਤਕਨੀਕੀ ਖਰਾਬੀ ਆਈ ਹੈ, ਜਿਸ ਕਾਰਨ ਦੁਨੀਆ ਭਰ ਦੇ ਵਿੱਚ ਹੜਕੰਪ ਮਚ ਗਿਆ। ਕੰਮ ਜਿਹੜਾ ਏ ਉਹ ਸਹੀ ਢੰਗ ਨਾਲ ਨਹੀਂ ਚੱਲ ਰਿਹਾ। ਆਸਟ੍ਰੇਲੀਆ ਦਾ A B C news, ਉਸ ਦੇ ਵਿੱਚ ਵੀ ਤਕਨੀਕੀ ਖਰਾਬੀ ਆਈ ਹੈ। ਬਹੁਤ ਸਾਰੀਆਂ ਕਾਰਪੋਰੇਟ ਕੰਪਨੀਆਂ ਦੇ ਵਿੱਚ ਕੰਮ ਜਿਹੜਾ ਠੱਪ ਹੋ ਗਿਆ। ਬੈਂਕਿੰਗ ਸੈਕਟਰ ਇਸ ਵੇਲੇ ਰੁਕਿਆ ਨਜ਼ਰ ਆ ਰਿਹਾ ਹੈ। ਸਪਾਈਸ ਜੈਟ, ਇੰਡੀਗੋ ਤੇ ਹੋਰ ਜਿਹੜੀਆਂ Airlines ਨੇ ਉਹਨਾਂ ਦੇ ਸਰਵਰ ਜੋ ਡਾਊਨ ਨੇ, ਕਿਉਂਕਿ ਮਾਈਕਰੋਸਾਫਟ ਦਾ ਸਰਵਰ ਡਾਊਨ ਹੈ, ਚੈੱਕ ਇਨ ਨਹੀਂ ਹੋ ਪਾ ਰਿਹਾ, ਬੁਕਿੰਗ ਨਹੀਂ ਹੋ ਪਾ ਰਹੀ, ਜਿਸ ਕਰਕੇ ਦਿੱਕਤ ਆ ਰਹੀ ਹੈ।
होने से सारा रुक गया है। जो विंडोज के सिस्टम्स हैं, मेजरली उन्हीं पर प्रॉब्लम आया है, यानी जो लोग विंडोज के सर्वर्स के माध्यम से काम कर रहे थे वो उनको दिक्कत आई है। जैसे अमेरिका में नाइन वन वन है, ऐसी सर्विसेज जो कि इमरजेंसी सर्विसेज हैं वो सब भी प्रभावित हुई हैं।
तो अगर ये तकनीकी प्रॉब्लम है तो इसको रोल बैक करना चाहिए उनको तुरंत, और पुराने जो सॉफ्टवेयर की स्थिति है, जो पुराना वर्जन है, उसको इमीडिएटली रिस्टोर करना चाहिए, क्योंकि बहुत बड़े क्षेत्र को, बहुत बड़े लोगों को और पूरे विश्व की विभिन्न सर्विसेज को प्रभावित कर रहा है, जिसमें इमरजेंसी भी है, स्टॉक एक्सचेंजेस भी हैं, और अभी तक ऐसा नहीं हुआ है तो ऐसा माना जा सकता है कि कहीं ना कहीं ये तकनीकी ना होकर ये किसी प्रकार का मैलिशियस अटैक या साइबर अटैक हुआ है और जिसकी अभी तक पहचान नहीं हो पा रही है।
तो तकनीक की इस दुनिया में तकनीकी तौर पर एक देश दूसरे देश के साथ जुड़ा हुआ है। अनुज जी, बहुत बड़ी बात देखिए आपने यहां पर कही है कि ये साइबर अटैक भी हो सकता है, आशंका यहां पर इस बात की भी जताई जा सकती है, यानी कि बहुत गहरी जांच इसकी हो सकती है। लेकिन आपको लगता है कि अगर ये वाकई ऐसा है, अगर ये किसी तरह के साइबर अटैक से जुड़ा हुआ है, तो एक बहुत बड़ी साजिश, एक बहुत बड़ी दिक्कत यहां पर हो सकती है। शुक्रिया बातचीत के लिए। तो कई देश जो हैं भारत समेत इससे बुरी तरह से प्रभावित हो चुके हैं। नजर इस सबसे बड़ी खबर पर बनी हुई है।
ਤਾਂ ਮਾਈਕਰੋਸਾਫਟ ਕਲਾਊਡ ਦੇ ਠੱਪ ਹੋਣ ਦੇ ਕਾਰਨ ਪੂਰੀ ਦੁਨੀਆ ਠੱਪ ਹੋ ਗਈ ਹੈ, ਜਿਸ ਦੀ ਵਜ੍ਹਾ ਕਰਕੇ ਦੁਨੀਆ ਭਰ ਦੇ ਵਿੱਚ ਤਮਾਮ bank, business, airline cloud server ਇਸ ਤੇ ਨਿਰਭਰ ਨੇ ਤੇ ਮਾਈਕਰੋਸਾਫਟ ਕਲਾਊਡ ਦੇ ਡਾਊਨ ਹੋਣ ਦੇ ਕਾਰਨ ਭਾਰਤ, ਅਮਰੀਕਾ, ਆਸਟ੍ਰੇਲੀਆ ਸਮੇਤ ਦੁਨੀਆ ਭਰ ਦੇ ਵਿੱਚ ਸੈਂਕੜੇ ਫਲਾਈਟਸ ਕੈਂਸਲ ਹੋ ਗਈਆਂ ਨੇ ਤੇ ਕਈਆਂ ਦਾ ਸਮਾਂ ਬਦਲਣਾ ਪਿਆ ਹੈ। ਦੱਸ ਦਈਏ ਕਿ Airlines ਕੰਪਨੀਆਂ ਨੇ ਆਪਣੇ ਯਾਤਰੀਆਂ ਨੂੰ ਇਸ ਆਊਟੇਜ ਦੇ ਕਾਰਨ ਸੇਵਾਵਾਂ ਵਿੱਚ ਹੋ ਰਹੀ ਦੇਰੀ ਨੂੰ ਲੈ ਕੇ ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ ਹੈ। ਬਹੁਤ ਸਾਰੀਆਂ ਕੰਪਨੀਆਂ ਨੇ ਜੋ ਕਲਾਊਡ ਸਰਵਰ ਦਾ ਇਸਤੇਮਾਲ ਕਰਦੀਆਂ ਨੇ। ਇਸ ਵਕਤ ਕਲਾਊਡ ਸਰਵਿਸ ਦੇਣ ਵਾਲੀਆਂ ਤਿੰਨ ਪ੍ਰਮੁੱਖ ਕੰਪਨੀਆਂ, ਜਿਸ ਦੇ ਵਿੱਚ ਮਾਈਕਰੋਸਾਫਟ ਹੈ, Amazon ਹੈ, Google ਹੈ, ਤੇ ਉਸ ਦੇ ਵਿੱਚ ਹੁਣ ਜੋ ਮਾਈਕਰੋਸਾਫਟ ਕਲਾਊਡ ਹੈ ਉਸ ਦਾ ਆਊਟੇਜ ਪ੍ਰਭਾਵਿਤ ਹੋਇਆ ਹੈ, ਉਸ ਦਾ ਜੋ ਸਰਵਰ ਹੈ ਉਹ ਡਾਊਨ ਹੋਇਆ ਹੈ, ਜਿਸ ਕਰਕੇ ਦੁਨੀਆ ਭਰ ਦੇ ਵਿੱਚ ਇਹ ਦਿੱਕਤ ਆ ਰਹੀ ਹੈ। ਏਅਰਪੋਰਟ ਤੇ ਵੱਡੀ ਗਿਣਤੀ ਦੇ ਵਿੱਚ ਮੁਸਾਫਿਰ ਜਿਹੜੇ ਨੇ ਉਹ ਪਰੇਸ਼ਾਨ ਹੋਏ ਨੇ।